ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਚੱਕ ਲਏ ਆਪਾਂ ਨੇ ਆਪਦੇ ਹਥਿਆਰ, ਕਿਉਂਕਿ ਮੈਂ ਨਵੀ ਨੂੰ ਲੈਣ ਵਗ ਗਈ ਸੀ ਉੱਧਰੋਂ ਹੀ ਆ ਕੇ ਸਕੂਲ ਚੋਂ। ਅੱਜ ਉਹਨੂੰ 12 ਵਜੇ ਛੁੱਟੀ ਮਿਲਣੀ ਸੀਗੀ ਤੇ ਮੈਂ ਕਿਹਾ ਚਲੋ ਜੇ ਮੈਂ ਬਾਹਰ ਬੂਰ ਖੋਲ੍ਹਣ 'ਤੇ ਟਾਈਮ ਲੱਗ ਜੂਗਾ, ਬਾਹਰ ਖੋਲ੍ਹਣ 'ਤੇ ਟਾਈਮ ਲੱਗ ਜੂਗਾ, ਤੇ ਤਾਂ ਕਰਕੇ ਫਿਰ ਮੈਂ ਸਿੱਧੀ ਉੱਧਰ ਹੀ ਆਂਗਣਵਾੜੀ ਚੋਂ ਸਕੂਲ ਨੂੰ ਵਗ ਗਈ ਸੀਗੀ। ਤੇ ਅੱਜ ਮੈਂ ਧੋਣੇ ਆ, ਨਾਲੇ ਬਾਥਰੂਮ ਧੋਊਂਗੀ ਤੇ ਨਾਲੇ ਕਰਦੇ ਆ ਘਰ ਦੀ ਸਾਫ਼ ਸਫਾਈ। ਤੇ ਹੁਣ ਮੈਂ ਲਾਉਂਗੀ ਪਹਿਲਾਂ ਝਾੜੂ। ਹਾਂਜੀ, ਕੰਮ ਆਪਣੇ ਸਾਰੇ ਹੋ ਗਏ ਸੀਗੇ ਤੇ ਮੈਂ ਵੀ ਨਵੀ ਦੇ ਨਾਲ ਹੀ ਪੈ ਗਈ ਸੀਗੀ, ਸੌਂ ਗਈ ਸੀਗੀ ਦੁਪਹਿਰੇ। ਚਾਹ ਪਾਣੀ ਪੀ ਕੇ ਤੇ ਭਾਂਡੇ ਮਾਂਜ ਕੇ ਤੇ ਹੁਣ ਮੈਂ ਬਸ ਉਹ ਕਰਦੀ ਸੀ, ਬਾਥਰੂਮ ਸਾਫ਼ ਕਰਦੀ ਸੀ। ਬਾਥਰੂਮ ਧੋਣੀ ਹੈਗੀ, ਕਈ ਦਿਨ ਹੋ ਗਏ ਗੰਦਾ ਹੋਇਆ ਪਿਆ ਹੈਗਾ, ਧੋਤਾ ਨਹੀਂ ਗਿਆ ਮੇਰੇ ਤੋਂ। ਤੇ ਪਹਿਲਾਂ ਧੋਨੇ ਬਾਥਰੂਮ। ਅੱਜ ਮੈਂ ਕੱਪੜੇ ਨਹੀਂ ਧੋਂਦੀ ਗੀ ਤੇ ਬਾਥਰੂਮ ਹੀ ਸਾਫ਼ ਕਰੂੰਗੀ। ਐਂ ਸਾਫ਼ ਲੱਗਦਾ, ਇੰਨਾ ਗੰਦਾ ਵੀ ਨਹੀਂ ਗਾ, ਪਰ ਨਾ ਇੱਥੇ ਆਹ ਉਹ ਹੈਗੀ ਮਿੱਟੀ ਆਈ ਜਾਂਦੀ ਹੈਗੀ ਤੇ ਇਹਦਾ ਕਰਕੇ ਮੈਂ ਕਿਹਾ ਮੈਂ ਸਾਫ਼ ਕਰ ਲਾਂ। ਤੇ ਥੋੜ੍ਹਾ ਜਿਹਾ ਇੱਧਰੋਂ ਗੰਦਾ ਗਾ, ਤਾਂ ਕਰਕੇ। ਵਾਸ਼ ਬੇਸਿਨ ਤਾਂ ਮੈਂ ਡੇਲੀ ਧੋ ਹੀ ਦਿੰਦੀ ਹੈਗੀ ਜਦੋਂ ਮੈਂ ਬੁਰਸ਼ ਕਰਦੀ ਹਾਂ ਇੱਥੇ। ਤੇ ਚਲੋ ਜੀ, ਫਿਰ ਕਰਦੇ ਹਾਂ, ਲੱਗਦੇ ਹਾਂ ਆਪਣੇ ਕੰਮਾਂ 'ਤੇ। ਹਾਂਜੀ, ਸਵਾਹ ਦੇ ਵਿੱਚ ਨਾ ਮੈਂ ਸਰਫ ਪਾਉਂਗੀ ਤੇ ਇਹਦੇ ਨਾਲ ਬਾਥਰੂਮ ਬਹੁਤ ਸਾਫ਼ ਹੋ ਜਾਂਦਾ ਵਧੀਆ, ਨਾਲੇ ਟੂਟੀਆਂ ਸਾਫ਼ ਹੋ ਜਾਣਗੀਆਂ। ਹਾਂਜੀ, ਸਾਰੇ ਮੈਂ ਸਵਾਹ ਜਿਹੜੀ ਸੀਗੀ ਨਾ, ਸਰਫ 'ਚ ਪਾ ਕੇ ਮਿਕਸ ਕਰਕੇ ਸਾਰੇ ਕੰਧਾਂ 'ਤੇ ਲਾਤੀ ਮੈਂ ਜਰਾਬ ਨਾਲ। ਹੁਣ ਮੈਂ ਧੋਨੀ ਹੈ ਇਹਨੂੰ, ਟੂਟੀਆਂ ਵੀ ਚੰਗੀ ਤਰ੍ਹਾਂ ਸਾਫ਼ ਕਰਤੀਆਂ। ਹੁਣ ਧੋਣ ਤੋਂ ਬਾਅਦ ਦੇਖਿਓ ਵਧੀਆ ਚਮਕ ਜੂਗਾ। ਸਾਰੇ ਮੈਂ ਲਾਤੀ, ਥੱਲੇ ਵੀ ਪਿਆ, ਸਾਰੀਆਂ ਕੰਧਾਂ 'ਤੇ ਵੀ। ਹੁਣ ਆਪਾਂ ਧੋ ਦਾਂਗੇ ਇਹਨੂੰ। ਹਾਂਜੀ, ਬਾਥਰੂਮ ਆਪਾਂ ਨੇ ਚੰਗੀ ਤਰ੍ਹਾਂ ਧੋਤਾ ਤੇ ਟੱਬ ਵੀ ਧੋਤਾ, ਟੂਟੀਆਂ ਵੀ ਦੇਖੋ ਚੰਗੀ ਤਰ੍ਹਾਂ ਹੋ ਗਈਆਂ ਸਾਫ਼। ਸਾਬਣਦਾਨੀ ਵੀ ਧੋਤੀ ਹੈਗੀ ਮੈਂ, ਇਹਦੇ ਨਾਲ ਧੋਤੀ ਸਵਾਹ ਤੇ ਸਰਫ ਵਾਲੇ ਪਾਣੀ ਨਾਲ। ਤੇ ਮੈਂ ਵੀ ਨਹਾ ਲਈ ਸੀਗੀ, ਕੇਸੀ ਵੀ ਨਹਾ ਲਈ ਤੇ ਬਾਥਰੂਮ ਆਪਣਾ ਬਹੁਤ ਸੋਹਣਾ ਹੋ ਗਿਆ, ਸਾਫ਼ ਹੋ ਗਿਆ ਚੰਗੀ ਤਰ੍ਹਾਂ। ਹੁਣ ਭਲਾ ਆਪਾਂ 10 ਦਿਨ ਨਾ ਧੋਈਏ ਇਹਨੂੰ, ਤੇ ਬਹੁਤ ਵਧੀਆ ਸਾਫ਼ ਹੋ ਗਿਆ। ਹਾਂਜੀ, ਕੱਲ੍ਹ ਬਾਥਰੂਮ ਧੋਣ ਤੋਂ ਬਾਅਦ ਮੈਂ ਕੋਈ ਵੀਡੀਓ ਨਹੀਂ ਬਣਾਈ ਗੀ। ਕੰਮ ਆਪਣਾ ਬਾਕੀ ਸਾਰਾ ਨਿਬੜ ਗਿਆ ਤੇ ਅੱਜ ਮੈਂ ਰਸੋਈ ਸਾਫ਼ ਕਰੂੰਗੀ, ਉੱਪਰੋਂ ਦਰਾਜ਼ ਸਾਫ਼ ਕਰੂੰਗੀ ਆਹ ਵਾਲੇ ਵੀ, ਤੇ ਬਾਕੀ ਤਾਂ ਮੈਂ ਰੋਜ਼ ਕਰਦੀ ਰਹਿੰਦੀ ਹਾਂ। ਤੇ ਮੈਂ ਕਿਹਾ ਨਾਲੇ ਉਹ ਵਾਲਾ ਥੱਲੇ ਦਰਾਜ਼ ਆ ਜਿਹੜਾ ਉਹ ਸਾਫ਼ ਹੋ ਜਾਊਗਾ। ਪਹਿਲਾਂ ਮੈਂ ਇਕੱਲਾ ਆਹੀ ਧੋਂਦੀ ਸੀ, ਫਿਰ ਮੈਂ ਕਿਹਾ ਚੱਲ ਸਾਰੀ ਰਸੋਈ ਸਾਫ਼ ਕਰਦਾਂ। ਦੋ ਕੁ ਮੇਰੇ ਭਾਂਡੇ ਵੀ ਪਏ ਆ ਕਿਉਂਕਿ ਰੋਟੀ ਮੈਂ ਬਾਅਦ 'ਚ ਖਾਧੀ ਸੀ। ਇੱਕ ਆਹ ਆਟੇ ਵਾਲਾ ਪਿਆ ਧੰਮ ਤੇ ਆਹ ਸਬਜ਼ੀ ਵਾਲੀ ਪਤੀਲੀ ਵੀ ਆ।
ਤੇ ਹੁਣ ਮੈਂ ਸਰਫ ਪਾ ਕੇ ਤੇ ਪਾਣੀ ਮਾਰ ਦੂੰਗੀ ਤੇ ਕਰਕੇ ਸਾਫ਼ ਰਸੋਈ ਫੇਰ ਦਿਖਾਉਣੀ ਤੁਹਾਨੂੰ। ਰਸੋਈ ਆਪਣੀ ਚੰਗੀ ਤਰ੍ਹਾਂ ਹੋ ਗਈ ਸਾਫ਼, ਸਾਰੇ ਦਰਾਜ ਵੀ ਸਾਫ਼ ਕਰਤੇ ਤੇ ਥੱਲੋਂ ਮੈਂ ਪਾਣੀ ਵੀ ਸੁਕਾਤਾ, ਐ ਚਮਕ ਗਈ ਰਸੋਈ ਤਾਂ। ਹਾਂਜੀ, ਨਵੀ ਦੇ ਆਉਣ ਦਾ ਟਾਈਮ ਹੋ ਗਿਆ, ਹੁਣ ਮੈਂ ਨਵੀ ਨੂੰ ਲੈਣ ਜਾਊਂਗੀ ਤੇ ਕੰਮ ਜਿਹੜੇ ਰਹਿ ਗਏ ਉਹ ਮੈਂ ਕਰੂੰਗੀ ਫਿਰ ਨਵੀ ਨੂੰ ਲਿਆਉਣ ਤੋਂ ਬਾਅਦ। ਹਾਂਜੀ, ਕੰਮ ਮੇਰੇ ਸਾਰੇ ਹੋ ਗਏ ਸੀ, ਹੁਣ ਮੈਂ ਜਾਂਦੀ ਸੀਗੀ ਨਹਾਉਣ ਤੇ ਐਲੋਵੇਰਾ ਜੈਲ ਲਾਉਂਗੀ ਮੈਂ। ਇਹਦੀ ਮਦਦ ਨਾਲ ਮੈਂ ਇਹਨੂੰ ਸਾਰੇ ਨੂੰ ਕੱਢ ਲੂੰਗੀ ਕੌਲੀ 'ਚ। ਤੇ ਵਾਲ ਨਾ ਮੇਰੇ ਰੁੱਖੇ ਜਿਹੇ ਹੋਏ ਪਏ ਸੀ, ਇਹਦੇ ਨਾਲ ਸਹੀ ਹੋ ਜਾਣਗੇ। ਕੰਮ ਮੇਰਾ ਸਾਰਾ ਹੋ ਗਿਆ। ਅੱਜ ਮੈਂ ਆਹ ਵਾਲਾ ਮੈਟ ਵੀ ਧੋਤਾ ਗਾ, ਸਾਫ਼ ਹੋ ਗਿਆ ਵਧੀਆ। ਤੇ ਬਾਕੀ ਸਾਰੇ ਕੰਮ ਆਪਣੇ ਹੋ ਗਏ। ਡਰਾਇੰਗ ਰੂਮ 'ਚ ਵੀ ਲਾਤਾ ਸੀਗਾ ਮੈਂ ਪੋਚਾ। ਅੱਜ ਸਾਫ਼ ਸਫਾਈ ਚੰਗੀ ਤਰ੍ਹਾਂ ਕੀਤੀ ਹੈ ਡਰਾਇੰਗ ਰੂਮ ਦੀ ਵੀ। ਅੱਜ ਕੁਰਸੀਆਂ ਵੀ ਮੈਂ ਚੰਗੀ ਤਰ੍ਹਾਂ ਝਾੜੀਆਂ ਗੀਆਂ, ਇੱਥੋਂ ਵੀ ਐ ਵਿੱਚੋਂ ਕੱਪੜਾ ਮਾਰ ਮਾਰ ਕੇ। ਇੱਧਰ ਨਵੀ ਵੀ ਆ ਗਈ ਸੀਗੀ। ਕੱਪੜੇ ਮੇਰੇ ਕੱਢ ਕੇ ਰੱਖੇ ਪਏ ਆ, ਮੈਂ ਨਹਾਉਣ ਜਾਂਦੀ ਹਾਂ ਬਸ। ਹਾਂਜੀ, ਇੰਨਾ ਸਾਰਾ ਨਿਕਲਿਆ ਐਲੋਵੇਰਾ ਜੈਲ ਤੇ ਹੁਣ ਮੈਂ ਸਿਰ ਤੇ ਲਾ ਲੂੰਗੀ ਆਪਦੇ, ਫਿਰ ਮੈਂ ਵਾਲ ਦਿਖਾਉਂਗੀ ਤੁਹਾਨੂੰ ਆਪਣੇ। ਲਓ ਜੀ, ਐ ਮੈਂ ਲਾ ਲਿਆ ਇਹ ਐਲੋਵੇਰਾ ਜੈਲ ਸਾਰੇ ਤੇ 10, 15, 20 ਮਿੰਟਾਂ ਨੂੰ ਮੈਂ ਨਹਾ ਲੂੰਗੀ ਤੇ ਐਂ ਲਾ ਕੇ ਮੈਂ ਰੱਖ ਲੂੰਗੀ ਇਹ।
ਬਸ।
ਹਾਂਜੀ, ਨਹਾ ਲਈ ਸੀਗੀ ਮੈਂ। ਦੇਖੋ ਵਾਲ ਵਧੀਆ ਹੋ ਜਾਂਦੇ ਹੈਗੇ ਸਿਲਕੀ ਸਿਲਕੀ। ਤੇ ਵਾਲ ਹਜੇ ਮੇਰੇ ਗਿੱਲੇ ਹੈਗੇ, ਬਸ ਮੈਂ ਤੌਲੀਏ ਨਾਲ ਥੋੜ੍ਹੇ ਸਾਫ਼ ਜਿਹੇ ਕਰਕੇ ਆਈ ਹੈਗੀ, ਸੁਕਾ ਕੇ ਜੇ।
ਨਹੀਂ।
ਵਧੀਆ ਬਣ ਜਾਂਦੇ, ਤੁਸੀਂ ਵੀ ਲਾ ਕੇ ਦੇਖਿਓ। ਤੇ ਇਹਦੇ ਵਿੱਚ ਤੁਸੀਂ ਐਲੋਵੇਰਾ ਜੈੱਲ ਦੇ ਵਿੱਚ ਨਾ ਤੁਸੀਂ ਦੋ ਕੁ ਬੂੰਦਾਂ ਤੇਲ ਦੀਆਂ ਵੀ ਪਾ ਸਕਦੇ ਹੋਗੇ, ਖੋਪੇ ਦੇ ਤੇਲ ਦੀਆਂ। ਹਾਂਜੀ, ਬਦਾਮਾਂ ਦਾ ਤੇਲ ਹੁੰਦਾ ਜਿਹੜਾ, ਉਹ ਵੀ ਤੁਸੀਂ ਦੋ ਚਾਰ ਬੂੰਦਾਂ ਪਾ ਸਕਦੇ ਹੋਗੇ। ਦੇਖੋ ਵਾਲ ਮੇਰੇ, ਕੱਲ੍ਹ ਨਹਾ ਤਾਂ ਮੈਂ ਲਈ ਸੀ ਰਾਤ, ਤੇ ਖੁਸ਼ਕ ਜਿਹੇ ਬਾਹਲੇ ਲੱਗਦੇ ਸੀਗੇ ਵਾਲ ਮੈਨੂੰ, ਤੇ ਹੁਣ ਦੇਖੋ ਕਿੰਨੇ ਬਣ ਗਏ ਸਿਲਕੀ ਸਿਲਕੀ। ਜਿਵੇਂ ਜਿਵੇਂ ਇਹ ਸੁੱਕ ਜਾਣਗੇ, ਉਵੇਂ ਉਵੇਂ ਬਹੁਤ ਸੋਹਣੇ ਬਣ ਜਾਣਗੇ। ਤੇ ਮੈਂ ਕਿਹਾ ਸਾਰਾ ਦਿਨ ਕੰਮਾਂ 'ਚ ਹੀ ਲੱਗੇ ਰਹਿੰਦੇ ਹਾਂ, ਆਪਦੇ ਵਾਸਤੇ ਵੀ ਟਾਈਮ ਬੰਦੇ ਨੂੰ ਕੱਢਣਾ ਚਾਹੀਦਾ। ਤੇ ਫਿਰ ਮੈਂ ਆਖਿਆ ਚੱਲ ਹੁਣ ਮੈਂ ਆਪਦੇ ਵਾਲ ਆ ਜਿਹੜੇ ਉਹ ਕਰਦੀ ਹੈਗੀ, ਅੱਜ ਲਾਉਂਦੀ ਐਲੋਵੇਰਾ ਜੈੱਲ। ਮੈਨੂੰ ਬਹੁਤ ਵਧੀਆ ਲੱਗਦੇ ਆਪਣੇ ਵਾਲ ਤੇ ਵਧੀਆ ਹੈਗੇ। ਤੇ ਚਲੋ ਜੀ, ਹੁਣ ਮੈਂ ਬਣਾਉਂਗੀ ਚਾਹ। ਹਾਂਜੀ, ਆਹ ਵਾਲੇ ਕੱਪੜੇ ਮੈਂ ਸਾਰੇ ਸਾਂਭੂੰਗੀ। ਇਹ ਮੋਟੇ ਕੱਪੜੇ ਮੈਂ ਕੱਢਤੇ ਸੀ ਅਲਮਾਰੀ 'ਚੋਂ ਤੇ ਇਹ ਮੈਂ ਉੱਧਰਲੇ ਬੈੱਡ 'ਚ ਰੱਖ ਕੇ ਆਉਂਗੀ। ਤੇ ਬਾਕੀ ਦੋ ਤਿੰਨ ਰਜਾਈਆਂ ਸੀਗੀਆਂ, ਉਹ ਵੀ ਧੁੱਪ ਲਵਾਤੀ ਤੇ ਹੁਣ ਮੈਂ ਪੇਟੀ 'ਚ ਰੱਖ ਦੂੰਗੀ ਉਹਨਾਂ ਨੂੰ। ਹਾਂਜੀ, ਅੱਜ ਬਣਾਉਂਗੀ ਮੈਂ ਸ਼ਿਮਲਾ ਮਿਰਚ ਤੇ ਮੈਂ ਤੇ ਨਵੀ ਖਾ ਲਾਂਗੇ। ਹਰਸ਼ ਦੇ ਡੈਡੀ ਤਾਂ ਖਾਂਦੇ ਨਹੀਂਗੇ, ਉਹ ਖਾ ਲੈਣਗੇ ਕੱਦੂ। ਤੇ ਉਹਦੇ ਵਾਸਤੇ ਆਪਾਂ ਨੇ ਸਮਾਨ ਜਿਹੜਾ ਆਪਣਾ ਚੀਰ ਕੇ ਰੱਖ ਲਿਆ, ਗੰਢਾ, ਹਰੀ ਮਿਰਚ, ਲਸਣ ਤੇ ਅਦਰਕ ਤੇ ਇੱਕ ਟਮਾਟਰ। ਇੱਧਰ ਆਪਾਂ ਨੇ ਜੀਰਾ ਤੇ ਤੇਜ਼ ਪੱਤਾ ਵੀ ਪਾਤਾ, ਭੁੱਜ ਗਿਆ। ਹਾਂਜੀ, ਤੜਕਾ ਆਪਣਾ ਭੁੱਜ ਗਿਆ। ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਟਮਾਟਰ ਤੇ ਥੋੜ੍ਹਾ ਜਿਹਾ ਪਾ ਦੂੰਗੀ ਨਮਕ। ਇਹਦੇ ਨਾਲ ਟਮਾਟਰ ਆ ਜਿਹੜਾ ਵੀ ਗਲ ਜੂਗਾ। ਤੇ ਕਾਲੀ ਮਿਰਚ ਮੈਂ ਜ਼ਰੂਰ ਪਾਉਂਗੀ। ਤੇ ਹੁਣ ਇਹਨੂੰ ਸੇਕ ਲਵਾ ਲੂੰਗੀ ਮੈਂ ਚੰਗੀ ਤਰ੍ਹਾਂ। ਹਾਂਜੀ, ਮਸਾਲਾ ਆਪਣਾ ਭੁੱਜ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸ਼ਿਮਲਾ ਮਿਰਚ ਤੇ ਆਲੂ। ਨਾਲ ਹੀ ਮੈਂ ਪਾ ਦੂੰਗੀ ਹਲਦੀ ਤੇ ਮਿਰਚ ਤੇ ਹੁਣ ਢੱਕ ਕੇ ਰੱਖ ਦੂੰਗੀ। ਇਹਦੇ 'ਚ ਮੈਂ ਪਾਣੀ ਨਹੀਂ ਪਾਉਂਦੀ, ਭਾਫ ਨਾਲ ਹੀ ਬਣ ਜੂ ਸਬਜ਼ੀ। ਲਓ ਜੀ, ਸਬਜ਼ੀ ਵੀ ਆਪਣੀ ਬਣ ਗਈ। ਮਾੜਾ ਜਿਹਾ ਸੇਕ ਹੋਰ ਲੱਗ ਜਾਂਦਾ। ਹਾਂਜੀ, ਇੱਧਰ ਮੈਂ ਬਣਾਉਣ ਲੱਗੀ ਸੀਗੀ ਰੋਟੀ ਤੇ ਅੱਜ ਮੈਂ ਤਵਾ ਵੀ ਚੰਗੀ ਤਰ੍ਹਾਂ ਸਾਫ਼ ਕੀਤਾ ਹੈਗਾ ਤੇ ਸਬਜ਼ੀ ਆਪਣੀ ਬਣ ਗਈ।
ਬਹੁਤ ਵਧੀਆ ਬਣੀ ਹੈ ਸੁੱਕੀ ਸੁੱਕੀ। ਤੇ ਪਹਿਲਾਂ ਆਪਾਂ ਰੋਟੀ ਲਾ ਲਈਏ ਫਟਾਫਟ। ਲਓ ਜੀ, ਕੰਮ ਆਪਣੇ ਸਾਰੇ ਹੋ ਗਏ, ਰੋਟੀ ਵੀ ਖਾ ਲਈ ਅਸੀਂ ਸਾਰਿਆਂ ਨੇ। ਭਾਂਡੇ ਮੈਂ ਮਾਂਜ ਕੇ ਰੱਖਤੇ, ਦਹੀਂ ਵੀ ਲਾਤੀ।